ਜਿਹੜੀ ਹੈਰੋਇਨ ਬਰਾਮਦ ਕੀਤੀ ਹੈਗੀ ਹੈ ਸਰ, ਕਿੰਨੀ ਹੈ ਔਰ ਕਿਹੜੇ ਕਿਹੜੇ ਮਾਮਲੇ 'ਚ ਹੈ, ਔਰ ਜਿਹੜੀ ਡੋਡੇ ਪੋਸਤ ਫੜੀ ਹੈਗੀ ਆ ਉਹ ਕਿੰਨੀ ਹੈਗੀ ਹੈ ਔਰ ਕਿੱਥੋਂ ਫੜੀ ਹੈਗੀ ਹੈ ਜੀ ਸਰ?
ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੀ ਜਿਹੜੀ ਸਾਰੀ ਟੀਮ, ਜ਼ਿਲ੍ਹੇ ਦੀ ਸਾਰੀ ਟੀਮ, ਐਸਪੀਡੀ ਸਾਹਿਬ, DSP D, DSP city, DSP R, ਸਾਡੇ ਸੀਆਈਏ ਦੀ ਟੀਮ, ਪੂਰੀ ਟੀਮ ਇੱਥੋਂ ਸੀਆਈਏ ਫਿਰੋਜ਼ਪੁਰ, ਸੀਆਈਏ ਦੇ ਯੂਨਿਟ ਜ਼ੀਰੇ ਵਾਲੇ ਅਤੇ ਐਸਐਚਓ ਘੱਲ ਖੁਰਦ, ਇਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਇੱਕ ਬਹੁਤ ਵੱਡੀ ਰਿਕਵਰੀ ਕੀਤੀ ਹੈ, ਜਿਹਦੇ ਮੁਕੱਦਮਾ ਨੰਬਰ 92 ਥਾਣਾ ਸਦਰ ਜੀਰੇ ਦੇ ਵਿੱਚ ਦਰਜ ਕਰਕੇ 400 ਕਿਲੋ ਡੋਡੇ, ਸਾਬਤ ਡੋਡੇ ਪੋਸਤ ਇਹ ਬਰਾਮਦ ਕੀਤਾ, ਇੱਕ ਟਰੱਕ ਬਰਾਮਦ ਕੀਤਾ ਹੈ ਤੇ ਇਹਦੇ ਵਿੱਚ ਹਰਜਿੰਦਰ ਸਿੰਘ ਤੇ ਗੁਰਿੰਦਰ ਸਿੰਘ ਦੋ ਜਿਹੜੇ ਇਹਦੇ ਅਕਿਊਜ਼ਡ ਅਰੈਸਟ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਤੇ ਇਵੇਂ ਹੀ ਜਿਹੜੇ ਮੁਕੱਦਮਾ ਨੰਬਰ 212 ਇਹਦੇ ਵਿੱਚ ਥਾਣਾ ਸਦਰ ਦਾ ਇੱਥੇ ਦਰਜ ਕਰਕੇ ਤੇ ਸੀਆਈਏ ਵੱਲੋਂ ਸਾਰੀ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਉਰਫ ਗੋਰੀ ਤੇ ਗੁਰਪ੍ਰੀਤ ਸਿੰਘ ਉਰਫ ਕਾਲੀ, ਇਹ ਦੋ ਜਣੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਪਾਸੋਂ 8 ਕਿਲੋ 301 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਸਪਲੈਂਡਰ ਇਹਨਾਂ ਤੋਂ ਬਰਾਮਦ ਕਰਨ ਸਫਲਤਾ ਹਾਸਲ ਹੋਈ ਹੈ। ਤੇ ਇਵੇਂ ਹੀ ਮੁਕੱਦਮਾ ਨੰਬਰ 87 ਜਿਹੜਾ ਘੱਲ ਖੁਰਦ ਇਹ ਦਰਜ ਕੀਤਾ ਹੈ ਤੇ ਯੋਗਰਾਜ ਸਿੰਘ ਉਰਫ ਸਮਰ ਪੁੱਤਰ ਹਾਕਮ ਸਿੰਘ ਵਾਸੀ ਆਸਲ, ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ 4 ਕਿਲੋ 720 ਗ੍ਰਾਮ ਹੈਰੋਇਨ, ਇੱਕ ਐਕਟਿਵਾ, ਇੱਕ ਪਿਸਟਲ ਦੇ ਖੁੱਲੇ ਪਾਰਟਸ ਹੈ, ਖੁੱਲਿਆ ਹੋਇਆ ਪਿਸਟਲ ਹੈ, ਉਹ ਬਰਾਮਦ ਹੋਏ ਆ ਤੇ 8 ਜਿੰਦਾ ਰੌਂਦ ਬਰਾਮਦ ਹੋਏ। ਇਹ ਬੜੀ ਵਧੀਆ ਰਿਕਵਰੀ ਹੈ ਜਿਹੜੀ ਸਾਡੀ ਟੀਮ ਵੱਲੋਂ ਸਖਤ ਮਿਹਨਤ ਦੇ ਨਾਲ ਤੇ ਵਧੀਆ ਕੋਆਰਡੀਨੇਸ਼ਨ ਦੇ ਨਾਲ ਇਹਨਾਂ ਨੇ ਇਹ ਜਿਹੜੀਆਂ ਰਿਕਵਰੀਜ਼ ਕੀਤੀਆਂ ਤੇ ਬਹੁਤ ਵਧੀਆ ਰਿਕਵਰੀਜ਼ ਹੈ, ਜਿਹਦੇ ਨਾਲ ਆਪਣੇ ਜਿਹੜੀ ਸਟਰੀਟ ਦੇ ਉੱਤੇ ਇੰਨੇ ਹੀ ਡਰੱਗਸ ਜਿਹੜੀ ਜਾਣੀ ਸੀ, ਨੌਜਵਾਨ ਪੀੜ੍ਹੀ ਖਰਾਬ ਹੋਣੀ ਸੀ, ਉਸ ਨੂੰ ਹੁਣ ਬਚਾਇਆ। Thank you.
Sir, ਜਿਹੜੇ ਇਹ ਹੈਗੇ ਸੀ ਜਿਹਨਾਂ ਤੋਂ ਹੈਰੋਇਨ ਬਰਾਮਦ ਹੋਈ ਹੈ ਵੱਖ-ਵੱਖ ਮਾਮਲੇ ਦੇ ਵਿੱਚ, ਸਰ, ਇਹ ਕਿੱਥੋਂ ਲੈ ਕੇ ਆਉਂਦੇ ਹੈਗੇ ਸੀਗੇ ਔਰ ਇਹਨਾਂ ਨੇ ਕਿੱਥੇ ਵੇਚਣੀ ਹੈਗੀ ਸੀਗੀ ਇਹਨਾਂ ਬੰਦਿਆਂ ਨੇ? ਇਹ ਹੈਰੋਇਨ ਆਈ ਕਿਹੜੇ ਪਾਸੋਂ ਹੈਗੀ ਹੈ ਜਿਹੜੀ?
ਇਹ ਜਿਹੜੀ ਇਹਨਾਂ ਦੀ ਹਜੇ ਪੁੱਛਗਿੱਛ ਚੱਲ ਰਹੀ ਹੈ ਜੀ। ਪੁੱਛਗਿੱਛ ਤੋਂ ਮੇਨਲੀ ਤਾਂ ਆਈ ਤਾਂ ਇਹ ਪਾਰੋਂ ਪਾਰ ਹੀ ਹੈ, ਪਾਕਿਸਤਾਨ ਤੋਂ ਹੀ ਆਈ ਹੈ, ਪਰ ਇਹਦੇ ਜਿਹੜੇ ਇਹ ਫਰਸਟ ਲੈਵਲ ਤੇ ਆਈ ਹੈ ਕਿ ਸੈਕੰਡ, ਉਹ ਸਾਰੀ ਪੁੱਛਗਿੱਛ ਚੱਲ ਰਹੀ ਹੈ। ਜਿੰਨੇ ਵੀ ਇਹਨਾਂ ਤੋਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਸਾਡੇ ਕੋਲ ਬੰਦੇ ਫਿਗਰ ਹੋ ਰਹੇ ਆ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਹੋਰ ਗ੍ਰਿਫਤਾਰੀਆਂ ਤੇ ਰਿਕਵਰੀਜ਼।